ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਅਸੀਂ ਝਾੜ੍ਹ ਸਾਹਿਬ ਇਕੱਠੇ ਹੋਏ ਹਾਂ। ਇਹ ਪੱਟੀ ਹਲਕੇ ਦੀਆਂ ਸੰਗਤਾਂ ਦਾ ਧੰਨਵਾਦ ਕਰਨ ਵਾਸਤੇ ਇਹ ਪ੍ਰੋਗਰਾਮ ਸੀ ਤੇ ਜਿਹੜੇ ਆਉਣ ਵਾਲੇ ਸਮੇਂ ਲਈ ਜੋ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਦਾ ਪ੍ਰਕਿਰਿਆ ਸ਼ੁਰੂ ਆ, ਉਹਦੇ ਵਾਸਤੇ ਸੰਗਤਾਂ ਨੂੰ ਇਹ ਬੇਨਤੀ ਕਰਨ ਵਾਸਤੇ ਆਏ ਹਾਂ ਕਿ ਉਹ ਵੱਧ ਤੋਂ ਵੱਧ ਵੋਟਾਂ ਬਣਾਉਣ 'ਚ ਆਪਣਾ ਆਪ ਵੀ ਬਣਾਉਣ ਤੇ ਦੂਜਿਆਂ ਦੀਆਂ ਬਣਾਉਣ 'ਚ ਵੀ ਸਹਿਯੋਗ ਕਰਨ। ਇਹ ਬੇਨਤੀ ਇਹ
ਚੰਗੇ ਕਿਰਦਾਰ ਵਾਲਿਆਂ ਨੂੰ, ਅੰਮ੍ਰਿਤਧਾਰੀ ਗੁਰਸਿੱਖਾਂ ਨੂੰ, ਨਿਤਨੇਮੀਆਂ ਨੂੰ ਪੰਜਾਂ ਫਾਰਮ ਭਰਨ ਦੇ ਵਿੱਚ ਬੜੀ ਪਰੇਸ਼ਾਨੀ ਆਈ, ਕਿਉਂਕਿ ਇੱਕ ਗਰੀਬ ਪਰਿਵਾਰ ਹੁੰਦਾ, ਉਹਦੇ 8 ਮੈਂਬਰ ਆ। ਤੇ ਕਿ ਤੁਸੀਂ ਇਹ ਹਰ ਪਟਵਾਰੀ ਤੱਕ ਜਿਹੜੇ ਤੁਹਾਡੇ ਸਰਕਲ ਦੇ ਪਟਵਾਰੀ ਆ, ਤੁਹਾਡਾ ਪਹਿਲਾਂ ਤੇ ਇਹ ਗੱਲਾਂ ਉੱਡ ਰਹੀਆਂ ਸੀ ਕਿ ਉਹ ਇਲੈਕਸ਼ਨ ਹੀ ਨਹੀਂ ਲੜ ਸਕਦੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਕਿਰਪਾ ਕੀਤੀ, ਉਹ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਦੇ ਨਾਲ ਔਰ ਤੁਹਾਡੇ ਸਹਿਯੋਗ ਦੇ ਨਾਲ ਵੱਡੀ ਲੀਡ ਦੇ ਨਾਲ ਭਾਈ ਸਾਹਿਬ ਦੀ ਜਿੱਤ ਹੋਈ। ਉਸ ਤੋਂ ਬਾਅਦ ਇਹ ਵੀ ਗੱਲਾਂ ਉੱਡੀਆਂ, ਕਿਰਪਾ ਕਰਕੇ ਆਪਣੇ ਸੇਵਕ ਦੀ ਆਪ ਰੱਖੀ ਔਰ ਉਹ ਵੀ ਔਰ ਜਵੰਦਾ ਸਾਹਿਬ ਸਰਦਾਰ ਦਲਜੀਤ ਸਿੰਘ ਜੀ ਔਰ ਸੁਖੀਰਾ ਸਾਹਿਬ ਜੀ ਔਰ ਪੱਟੀ ਹਲਕੇ ਵਿਧਾਨ ਸਭਾ ਹਲਕੇ ਦੀ ਸਮੁੱਚੀ ਕਰੀਮ, ਆਓ ਵਿਚਾਰਾਂ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਗੱਜ ਕੇ ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਚਾਨਣਾ ਪਾਉਣਗੇ। ਮੈਂ ਆਪ ਜੀ ਨੂੰ ਬੇਨਤੀ ਕਰੂੰਗਾ, ਦੇਵ ਸਿੰਘ ਜੀ, ਉਹਨਾਂ ਦੇ ਨਾਲ ਉਹਨਾਂ ਦੇ ਸਤਿਕਾਰਯੋਗ ਚਾਚਾ ਜੀ ਸਰਦਾਰ ਪਾਰਲੀਮੈਂਟ ਦੀ ਚੋਣ ਦੇ ਵਿੱਚ ਫਰਾਖ ਦਿਲੀ ਦੇ ਨਾਲ ਭਾਈ amritpal singh ਜੀ ਨੂੰ ਵੱਡੀ ਲੀਡ ਦੇ ਨਾਲ ਜਿਤਾਇਆ।
ਕੀ ਫਤਿਹ। ਖਾਲਸਾ ਜੀ, ਗੱਲ ਭਾਈ ਸਾਹਿਬ ਦਾ ਸੰਦੇਸ਼ ਲੈ ਕੇ ਆਏ ਆ, ਗੱਲ ਪੰਥ ਦੀ ਕਰਨ ਲੱਗੇ ਆ। ਆਪਾਂ ਸਾਰੇ ਕੈਰੋਂ ਪਿੰਡ ਦੇ ਗੁਰੂ ਘਰ ਵਿੱਚ ਜੁੜ ਬੈਠੇ ਆ।
ਨੌਜਵਾਨ ਵੀ ਬਹੁਤ ਨਸ਼ਾ ਚੜਿਆ ਜੀ। ਹੁਣ ਵਾਰ-ਵਾਰ ਫੋਨ ਕਰਦੇ ਆ ਕਿ ਕਿੰਨੇ ਕੁ ਫਾਰਮ ਭਰੇ ਜੇ, ਦੇ ਦਿਓ ਫਾਰਮ ਸਾਨੂੰ, ਸਾਨੂੰ ਗਿਣਤੀ ਪੂਰੀ ਕਰਨੀ ਪੈਣੀ ਹੈ। ਤੇ ਭਰਾਵੋ, ਆਪਾਂ ਇਕੱਲਾ ਇੱਥੋਂ ਤੱਕ ਸੀਮਿਤ ਨਹੀਂ ਰਹਿਣਾ ਉਹਨਾਂ ਨੂੰ ਪੇਪਰ ਫੜਾ ਕੇ। ਆਪਾਂ ਉਹਨਾਂ ਦੀ, ਜਿੱਦਾਂ ਬਰਾਣਾ ਸਰਦਾਰ ਸਿਕੰਦਰ ਸਿੰਘ ਬਰਾਣਾ ਜੀ ਨੇ ਦੱਸਿਆ ਕਿ ਉਹਨਾਂ ਕੋਲ ਰਿਸੀਵਿੰਗ ਲੈਣੀ ਹੈ।
ਵਿੱਚ ਨਿਘਾਰ ਆਇਆ ਵਾ, ਉਸ ਦੀਆਂ ਗੱਲਾਂ, ਉਸ ਦੇ ਬਾਰੇ ਆਪ ਹੀ ਗੱਲਾਂ ਕਰਦੇ ਆ। ਪਰ ਖਾਲਸਾ ਜੀ, ਉਹ ਗੱਲਾਂ ਹਰ ਇੱਕ ਬੱਚੇ ਨੂੰ ਪਤਾ ਵਾ, ਬਜ਼ੁਰਗ ਨੂੰ ਪਤਾ ਵਾ। ਉਹਨਾਂ ਗੱਲਾਂ ਕਰਨ ਦਾ ਕੋਈ ਮਾਇਨਾ ਨਹੀਂ ਰਹਿ ਜਾਂਦਾ, ਕਿਉਂਕਿ ਇਸ ਵੇਲੇ ਆਪਾਂ ਨੂੰ ਮੇਨ ਗੱਲ ਹੈ।
ਟੀਮ ਵੱਲੋਂ ਜੋ ਵੀ ਜ਼ਿੰਮੇਵਾਰੀ ਲਾਈ ਗਈ ਸੀ, ਤੁਸੀਂ ਉਹਨੂੰ ਆਪਣਾ ਕਾਰਜ ਸਮਝ ਕੇ ਤਨ ਮਨ ਧਨ ਨਾਲ ਦਿਨ ਰਾਤ ਇੱਕ ਕਰਕੇ ਉਹਨਾਂ ਦੀ ਸੇਵਾ ਕੀਤੀ। ਉਹਦੇ ਵਾਸਤੇ ਅਸੀਂ ਤੁਹਾਡੇ ਤਹਿ ਦਿਲ ਤੋਂ ਸੰਗਤਾਂ ਦੇ ਅੱਗੇ ਅਸੀਂ ਰੱਖੀ ਆ। ਤੇ ਇੱਕ ਜਿਹੜਾ 19 ਤਰੀਕ ਨੂੰ ਪੰਥਕ ਇਕੱਤਰਤਾ, ਜਿਹੜੇ ਪੰਜਾਬ ਨਾਲ ਪੰਥ ਨਾਲ ਸੰਬੰਧਿਤ ਮਸਲਿਆਂ ਤੇ ਵਿਚਾਰ ਕਰਨ ਲਈ ਉਹ ਜਿਹੜੀ ਅਸੀਂ ਇਕੱਤਰਤਾ ਕੀਤੀ 19 ਤਰੀਕ ਦੀ, ਉਹਦੇ ਵਾਸਤੇ ਸੰਗਤਾਂ ਨੂੰ ਬੇਨਤੀ ਕੀਤੀ ਗਈ ਕਿ ਤੁਸੀਂ ਵੱਧ ਤੋਂ ਵੱਧ ਉਸ ਦਿਨ ਪਹੁੰਚ ਕੇ ਆਪਣਾ ਸਹਿਯੋਗ ਦਿਓ।
ਨਹੀਂ, ਐਦਾਂ ਤਾਂ ਕੋਈ ਅਨੁਮਾਨ ਨਹੀਂ ਲਾ ਸਕਦਾ। ਮੇਰਾ ਖਿਆਲ ਬਹੁਤ ਵੱਡਾ ਇਕੱਠ ਹੋਊਗਾ ਜੀ ਇਹ, ਕਿਉਂਕਿ ਸੰਗਤਾਂ 'ਚ ਬਹੁਤ ਵੱਡਾ ਉਤਸ਼ਾਹ ਵਾ। ਜਿੱਥੇ ਵੀ ਅਸੀਂ ਹੋਰ ਹਲਕਿਆਂ 'ਚ ਵੀ ਪਹੁੰਚੇ ਹਾਂ, ਹੋਰ ਜ਼ਿਲ੍ਹਿਆਂ 'ਚ ਵੀ, ਤੇ ਮੇਰੇ ਖਿਆਲ ਹੈ ਕਿ ਸੰਗਤਾਂ 'ਚ ਬਹੁਤ ਵੱਡਾ ਪਿਆਰ ਆ ਤੇ ਲੋਕ ਸੰਗਤਾਂ ਬਹੁਤ ਬਹੁਤ ਵੱਡੀ ਗਿਣਤੀ 'ਚ ਪਹੁੰਚਣਗੀਆਂ।
ਅੱਜ ਵਾਲੀ ਜਿਹੜੀ ਮੀਟਿੰਗ ਆ, ਇਹ ਭਾਈ amritpal singh ਜੀ khalsa ਜੋ MP ਨੇ ਸਾਡੇ ਹਲਕਾ ਖਡੂਰ ਸਾਹਿਬ ਤੋਂ, ਉਹਨਾਂ ਦੇ ਸੁਨੇਹੇ ਤੇ ਜਿਹੜਾ ਪੰਥਕ ਇਕੱਤਰਤਾ ਬਾਬਾ ਬਕਾਲਾ ਸਾਹਿਬ ਵਿਖੇ ਰੱਖੀ ਗਈ 19 ਤਰੀਕ ਦੀ, ਉਹਦੇ ਸਬੰਧ ਦੇ ਵਿੱਚ ਅੱਜ ਦੀ ਮੀਟਿੰਗ ਜਿਹੜੀ ਪੱਟੀ ਹਲਕੇ ਦੀ ਕੀਤੀ ਗਈ ਆ, ਜਿਹਦੇ ਵਿੱਚ ਫੈਸਲਾ ਲਿਆ ਗਿਆ, ਨਾਲੇ ਦੱਸਿਆ ਗਿਆ ਸੰਗਤ ਨੂੰ ਵੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਇਲੈਕਸ਼ਨ ਆ ਹੋ ਰਹੀ, ਜਿਹਦੇ ਲਈ ਆਪਾਂ ਵੋਟਾਂ ਦੀ ਪ੍ਰੋਸੈਸ ਚੱਲ ਰਿਹਾ, ਉਹਦੇ 'ਚ ਵੀ ਸੰਗਤ ਨੂੰ ਅਵੇਅਰ ਕਰਨ ਵਾਸਤੇ ਅੱਜ ਦਾ ਇਕੱਠ ਜਿਹੜਾ ਨਾਲ ਰੱਖਿਆ ਗਿਆ ਸੀਗਾ ਕਿ ਜਿਹੜੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਪਾਂ ਵੋਟਾਂ ਬਣਾ ਕੇ ਤੇ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਆ, ਉਹ ਅਸੀਂ ਚੰਗੇ ਚਿਹਰੇ ਜਿਹੜੇ ਉਹ ਅਗਾੜੀ ਲਿਆਂਦੇ ਜਾਣ। ਤੇ ਜੋ 19 ਤਰੀਕ ਦੀ ਇਕੱਠ ਆ, ਉਹਦੇ ਵਿੱਚ ਹਰ ਹਲਕੇ ਤੋਂ ਘੱਟੋ ਘੱਟ 5000 ਟਰਾਲੀ ਜਿਹੜੀ ਲੈ ਕੇ ਉੱਥੇ ਅਸੀਂ ਬਾਬਾ ਬਕਾਲਾ ਸਾਹਿਬ ਪਹੁੰਚੀਏ। ਇਸ ਸਬੰਧ ਦੇ ਵਿੱਚ ਅੱਜ ਦੀ ਮੀਟਿੰਗ ਜਿਹੜੀ ਕੀਤੀ ਗਈ ਹੈ।